ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ ਅਤੇ ਇਸ ਦੇ ਵਿਚਕਾਰ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਹੁਣ ਰਾਜਸਥਾਨ ਪੁਲਿਸ ਨੇ Punjab ਦੇ ਨਾਲ ਲੱਗਦੇ ਬਾਰਡਰਾਂ ਨੂੰ ਸੀਲ ਕਰ ਦਿੱਤਾ ਹੈ। ਨੈਸ਼ਨਲ ਹਾਈਵੇ ਨੰਬਰ ਬਾਹਠ ਤੋਂ Punjab ਚੋਂ ਰਾਜਸਥਾਨ ਅਤੇ ਰਾਜਸਥਾਨ ਤੋਂ Punjab ਆਉਣ ਜਾਣ ਵਾਲਿਆਂ ਦੀ ਐਂਟਰੀ ਦੇ ਉੱਪਰ ਬੈਨ ਲਗਾ ਦਿੱਤਾ ਹੈ। ਐਂਬੂਲੈਂਸ ਨੂੰ ਵੀ ਨਹੀਂ ਜਾਣ ਦਿੱਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਲੋਕ ਕੱਚਿਆਂ ਰਸਤਿਆਂ ਰਾਹੀਂ ਜਾਣ ਦੇ ਲਈ ਮਜਬੂਰ ਹੋ ਰਹੇ ਹਨ। Punjab ਰੋਡਵੇਜ਼ ਦੀਆਂ ਬੱਸਾਂ ਦੀ ਰਾਜਸਥਾਨ ਦੇ ਵਿੱਚ ਐਂਟਰੀ ਨਹੀਂ ਹੋ ਰਹੀ ਹੈ ਅਤੇ ਲੋਕ ਖੱਜਲ ਖੁਆਰ ਹੋ ਰਹੇ ਨੇ। Punjab ਚੋਂ ਰਾਜਸਥਾਨ ਅਤੇ ਰਾਜਸਥਾਨ ਤੋਂ Punjab ਆਉਣ ਵਾਲੇ ਲੋਕ ਪੈਦਲ ਹੀ ਆ ਰਹੇ ਹਨ ਅਤੇ ਕਰੀਬ ਢਾਈ ਸੌ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਅਤੇ ਇਹਨਾਂ ਨੂੰ ਚਾਰ ਪਰਤਾਂ ਦੇ ਵਿੱਚ ਤਾਇਨਾਤ ਕੀਤਾ ਗਿਆ ਹੈ। ਪਹਿਲੀ ਪਰਤ ਦੇ ਵਿੱਚ ਦੰਗਾ ਰੋਕੂ ਫੋਰਸ ਅਤੇ ਵਾਟਰ ਕੈਨਨ ਸ਼ਾਮਲ ਹਨ। ਦੂਸਰੀ ਪਰਤ ਦੇ ਵਿੱਚ ਬੈਰੀਕੇਡਿੰਗ, ਤੀਸਰੀ ਅਤੇ ਚੌਥੀ ਪਰਤ ਦੇ ਵਿੱਚ ਪੁਲਿਸ ਮੁਲਾਜ਼ਮ ਸ਼ਾਮਲ ਹਨ। ਉੱਥੇ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਬਾਰਡਰ ਦੇ ਉੱਪਰ ਇੰਟਰਨੈਟ ਸੇਵਾਵਾਂ ਬਿਲਕੁਲ ਠੱਪ ਕਰ ਦਿੱਤੀਆਂ ਨੇ।
सुबह अबोहर से आए थे गंगानगर, लेकिन यहीं पे बस रुक गई थी। इसके बाद पैदल जाना पड़ता है तकरीबन एक डेढ़ किलोमीटर साधु वाली एंटर करने के लिए। वहां से फिर ऑटो पकड़ के गंगानगर जाना पड़ता है। फिर वापसी में फिर गंगानगर से ऑटो पकड़ो, साधु वाली आओ, फिर एक डेढ़ किलोमीटर पैदल आओ, फिर यहाँ पे गुमजाल बस पकड़ो, फिर अबोहर जाओ। तो थोड़ी सी दिक्कत तो है इस चीज़ की, लेकिन कोऑपरेट करना पड़ेगा, कोई इलाज नहीं है।
ਗੰਗਾਨਗਰੋਂ ਆਏ ਜੀ।
ਮਰੀਜ਼ ਲੈ ਕੇ ਆਏ ਹੋ?
ਹਾਂਜੀ, ਬਰੀਜ ਲਾ ਕੇ ਆਏ।
ਤੇ ਮੰਨ ਲਓ ਕਿਹੜੇ ਰਸਤੇ ਆਏ ਹੋ?
ਆਪਾਂ ਤਾਂ ਜੀ ਉਹ ਜਿਹੜਾ ਕੱਚਾ ਰਸਤਾ ਉਹਦੇ ਚ ਰਸਤੇ 'ਚ ਆਏ ਜੀ।
ਨਹੀਂ, ਐਂਬੂਲੈਂਸ ਨੂੰ ਵੀ ਨਹੀਂ ਲੰਘਣ ਦਿੰਦੇ?
ਨਾ, ਐਂਬੂਲੈਂਸ ਨੂੰ ਹੀ ਲੰਘਣ ਦਿੰਦੇ ਜੀ, ਕਿਉਂਕਿ ਉਹ ਬੈਰੀਅਰ ਲਾ ਰੱਖੇ ਨੇ ਸਾਰੇ।
ਅੱਛਾ।
ਬੰਦ ਹੀ ਕਰ ਰੱਖੀ ਰੋਡ।
ਅੱਛਾ, ਐਂਬੂਲੈਂਸ ਨੂੰ ਵੀ ਸਹੂਲਤ ਨਹੀਂ ਗੀ?
ਹਾਂ, ਸਹੂਲਤ ਨਹੀਂ ਗੀ ਜੀ। ਬ- ਬਾਕੀ ਤਾਂ ਜੀ ਦੇਖੋ ਵੀ ਕਿਸਾਨਾਂ ਕਸੂਨਾਂ ਦਾ ਆਪਾਂ ਨੂੰ ਪਤਾ ਨਹੀਂ, ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਮ ਜਿਹੜਾ ਬੰਦਾ ਨਾ ਉਹ ਪਰੇਸ਼ਾਨ ਹੁੰਦਾ।
ਠੀਕ ਹੈ। ਨਹੀਂ, ਤੁਸੀਂ ਹੁਣ ਜਿਹੜਾ ਬਾਏ ਰੋਡ ਆਉਣਾ ਸੀ, ਤੁਸੀਂ ਅਦਰ ਥਾਂ ਦੀ ਆਏ ਆ, ਤੁਹਾਨੂੰ ਕਿੰਨਾ ਕੁ ਮੁਸ਼ਕਲ ਹੋਇਆ?
ਹਾਂਜੀ। ਮੁਸ਼ਕਲ ਤਾਂ ਹੈ ਹੀ ਜੀ, ਕੱਚਾ ਰਾਹ ਹੈ। ਦੂਜੀ ਗੱਲ ਹੈ, ਹੁਣ ਤਾਂ ਮੰਨ ਲਓ ਜੀ ਜਿਵੇਂ ਕੋਈ ਸਾਹ ਵਾਲਾ ਮਰੀਜ਼ ਹੁੰਦਾ ਹੈ, ਉਹਨੂੰ ਮ- ਮਿੱਟੀ ਚੜੂਗੀ, ਉਹਨੂੰ ਤਾਂ ਨੋਰਮਲ ਜੀ ਗੱਲ ਹੈ। ਹੁਣ ਕੱਚੇ ਰਾਹ ਆਵਾਂਗੇ ਤਾਂ ਉਹਨੂੰ ਦਿੱਕਤ ਹੈ, ਠੀਕ ਹੈ, ਮਰੀਜ਼ ਨੂੰ ਵੀ ਦਿੱਕਤ ਹੈ, ਸਾਨੂੰ ਵੀ ਦਿੱਕਤ ਹੈ ਕਿ ਉਹ ਗੱਡੀ ਚੱਕਣੀ ਲੱਗੂਗੀ, ਮਰੀਜ਼ ਨੂੰ ਆਪਰੇਸ਼ਨ ਹੋਇਆ ਹੋਵੇ ਤੇ ਮਰੀਜ਼ ਨੂੰ ਦਿੱਕਤ ਹੈ।
ਹੂੰ ਹੂੰ
ਮਰੀਜ਼ ਤਾਂ ਦਿੱਕਤ ਤਾਂ ਬਹੁਤ ਹੈ ਜੀ। ਇੱਕ ਤਾਂ ਮੰਨ ਲਓ ਵੀ ਹੁਣ ਅਸੀਂ ਹੁਣ ਪਹੁੰਚ ਜਾਣਾ ਸੀਗਾ, ਕੱਲਰ ਖੇੜੇ ਜਾਣਾ ਜੀ, ਕੱਲਰ ਖੇੜੇ ਪਹੁੰਚ ਜਾਣਾ ਸੀਗਾ, ਹੁਣ ਅਜੇ ਤੱਕ ਇੱਥੇ ਖੜੇ ਹਾਂ ਅਸੀਂ।
ਅੱਛਾ, ਠੀਕ।
ਜੀ ਜਾਣ ਆਉਣ ਦੀ ਬਹੁਤ ਜ਼ਿਆਦਾ ਦਿੱਕਤ ਆਈ ਜਾਂਦੀ।
ਅੱਛਾ, ਠੀਕ ਹੈ ਜੀ। ਨਹੀਂ, ਹੁਣ ਤੁਸੀਂ ਅਹ, ਦੁਪਹੀਆ ਵਾਹਨ ਤੇ ਹੋ, ਦੁਪਹੀਆ ਵਾਹਨ ਵੀ ਨਹੀਂ ਲੰਘਣ ਦੇ ਰਹੀ?
ਨਾ ਜੀ ਨਾ, ਨਹੀਂ ਲੰਘਣ ਦੇ ਰਹੇ ਜੀ।
ਨਹੀਂ ਲੰਘਣ ਦੇ।
ਕੀ ਦੂਜਾ ਹੁਣ ਕਿੱਦਾਂ ਜਾ ਰਹੇ ਹੋ ਫਿਰ ਜੇ ਤੁਸੀਂ?
ਬਹੁਤ ਔਖਾ, ਵਾਪਸੀ ਮੁੜ ਰਹੇ ਆ ਜੀ।
ਠੀਕ ਹੈ। ਉਸਮਾਨ ਖੇੜੇ ਤੋਂ ਮੰਨ ਲਓ ਇਹ ਜਿਵੇਂ ਰਾਜਸਥਾਨ ਕਿੰਨੀ ਦੂਰ ਰਹਿ ਰਹਿ ਜਾਂਦਾ ਤੁਹਾਡੇ?
ਅੱਠ ਹੀ ਕਿਲੋਮੀਟਰ ਰਹਿ ਗਏ ਜੀ ਵੀਰੇ।
ਅੱਠ ਕਿਲੋਮੀਟਰ। ਜਿਵੇਂ ਕੋਈ ਕੰਮ ਧੰਦਾ ਜਾਂ ਕੋਈ ਸ਼ਹਿਰ ਵਗੈਰਾ?
ਕੁਛ ਵੀ ਨਹੀਂ ਜਾਣ ਦਿੰਦੇ ਜੀ।
ਅੱਛਾ, ਬਿਲਕੁਲ।
ਹਾਂ, ਜਮਾ ਬੰਦ ਹੈ।
ਐਂਬੂਲੈਂਸ ਵੀ ਵਾਪਸ ਮੁੜੀ ਸੁਬਾਹ।
ਐਂਬੂਲੈਂਸ ਵੀ ਵਾਪਸ ਆ ਜੀ।
ਅੱਛਾ, ਇਹ ਕਿਹਨੂੰ ਕਿਹਨੂੰ ਵਾਪਸ ਕਰ ਰਹੇ ਆ ਜੀ?
ਐਂਬੂਲੈਂਸ ਵੀ ਵਾਪਸ ਗਈ ਸੁਬਾਹ।
ਐਂਬੂਲੈਂਸ ਵੀ ਵਾਪਸ ਕਰਤੀ?
ਹਾਂ, ਬਿਲਕੁਲ ਉਧਰ ਗਈ ਰਸਤਾ ਨੂੰ ਉਧਰ ਹੋ।
ਅੱਛਾ, ਤੇ ਫਿਰ ਜਿਹੜਾ ਰੂਟ ਆ ਉਹ ਕਿਵੇਂ ਡਿਵਰਟ ਦੂਜਾ ਹੋ ਰਿਹਾ ਜਾ ਰਿਹਾ?
ਲੋਕ ਪਰੇਸ਼ਾਨ ਹੋ ਰਹੇ ਆ, ਗੱਡੀਆਂ ਖੜੀਆਂ ਉਹ ਬਿਲਕੁਲ ਸਾਰੀਆਂ ਲਾਈਨ ਤੇ।
ਠੀਕ ਆ ਜੀ।
ਸਰਕਾਰ ਬਹੁਤ ਧੱਕਾ ਕਰ ਰਹੀ ਹੈ, ਬੀਜੇਪੀ ਸਰਕਾਰ।
ਲੋਕਲ
ਡੀਜ਼ਲ ਵਾਲੇ, ਪੈਟਰੋਲ ਵਾਲੇ, ਪੱਠਿਆਂ ਵਾਲੇ ਤੰਗ ਹੋਏ ਖੜੇ ਨੇ ਸਾਰੇ ਹੀ।
ਨਹੀਂ, ਲੋਕਲ ਨੂੰ ਕਿਉਂ ਨਹੀਂ ਜਾਣ ਦੇ ਰਹੇ?
ਪਤਾ ਨਹੀਂ ਕਿਉਂ ਨਹੀਂ ਜਾ ਰਹੇ, ਸਰਕਾਰ ਦੀ ਪਾਲਿਸੀ ਹੈ ਵੀ ਅੱਗੇ ਨਾ ਜਾਵੇ।
ਨਹੀਂ ਨਹੀਂ, ਲੋਕਲ ਬਾਰੇ ਥੋੜਾ ਜਿਹਾ ਮੈਨੂੰ ਦੱਸੋ ਵੀ ਇਹ ਪਿੰਡ ਉਹਨਾਂ ਦਾ ਕਿਹੜਾ ਪੈ ਜਾਂਦਾ ਇੱਥੇ?
ਇਹ ਸਾਧੂ ਵਾਲਾ ਪੈ ਜਾਂਦਾ, ਇਹ ਗੁਮਜਾਲ ਪੈ ਜਾਂਦਾ।
ਅੱਛਾ।
ਅੱਧੇ ਲੋਕਾਂ ਦੀ ਜ਼ਮੀਨਾਂ ਇੱਧਰ ਹਨ, ਅੱਧੇ ਪਰਲੇ ਪਾਸੇ ਹੈ, ਤੇ ਇੱਧਰ ਉਧਰੋਂ ਪੱਠੇ ਲੈਣ ਵਾਸਤੇ ਵੀ ਨਹੀਂ ਆਣ ਦੇ ਰਹੇ।
ਅੱਛਾ। ਅੱਛਾ, ਉਹਨਾਂ ਦੇ ਰਹੇ।
ਹਾਂਜੀ,
ਇਹ ਰਾਜਸਥਾਨ ਪੁਲਿਸ ਲੱਗੀ ਹੋਈ ਹੈ?
ਰਾਜਸਥਾਨ ਸਾਰੀ ਪੁਲਿਸ ਲੱਗੀ।
ਕਿੱਦਣ ਤੋਂ ਲੱਗੀ ਹੋਈ ਹੈ?
ਇੱਕ ਕੱਲ ਦੁਪਹਿਰੇ ਤਿੰਨ ਵਜੇ ਤੋਂ।
ਕੱਲ ਦੁਪਹਿਰ ਤਿੰਨ ਵਜੇ ਤੋਂ, ਠੀਕ ਹੈ।
ਹਾਂ,
ਰਾਜਸਥਾਨ ਦੀ ਹੱਦ ਕਿਹੜੀ ਹੈ ਜੀ?
ਰਾਜਸਥਾਨ ਦੀ ਆਦੇ ਰਹੀ।
ਇਹ ਇਹ ਆ ਉਹ ਜਿਹੜੀ ਵੱਟ ਦਿਸ ਰਹੀ ਹੈ?
ਹਾਂਜੀ,
ਠੀਕ ਹੈ।
ਉਹ ਸਾਹਮਣੇ ਰਾਜਸਥਾਨ ਦੇ ਸ਼ਰਾਬ ਦੇ ਠੇਕੇ ਆ।
ਅੱਛਾ, ਨਹੀਂ, ਜ਼ਮੀਨਾਂ ਬਾਰੇ ਤੁਸੀਂ ਇੱਕ ਗੱਲ ਕਰ ਰਹੇ ਸੀਗੇ, ਜ਼ਮੀਨਾਂ ਕਿਵੇਂ ਵੀ?
ਜ਼ਮੀਨਾਂ ਲੋਕ ਇੱਧਰਲੇ ਪਾਸੇ ਬੈਠੇ, ਜ਼ਮੀਨਾਂ ਇੱਧਰਲੇ ਪਾਸੇ ਆ, ਤੇ ਫਿਰ ਇਹ ਲੋਕ ਵਾਹਣ ਆਉਂਦੇ ਆ ਤੇ ਜਾਣ ਹੀ ਨਹੀਂ ਦੇ ਰਹੇ।
ਹੂੰ। ਹੂੰ। ਅੱਛਾ।
ਇਹ ਲੋਕਾਂ ਦੀ ਗਾਜਰਾਂ ਖੜੀਆਂ, ਗਾਜਰਾਂ ਵੀ ਕੱਲ੍ਹ ਦੀਆਂ ਬੰਦ ਹੈ, ਗਾਜਰ ਮੰਡੀ ਬੰਦ ਹੈ। ਸਭ ਤੋਂ ਗਾਜਰ ਮੰਡੀ ਇੱਧਰ ਹੈਗੀ ਹੈ ਸਾਧੂ ਵਾਲੇ ਦੀ।
ਅੱਛਾ, ਸਾਧੂ ਵਾਲੇ ਦੀ। ਠੀਕ ਹੈ। ਹਾਂ, ਸ- ਬੱਚਿਆਂ ਦੀ ਕੀ- ਸਕੂਲ ਬੱਚੇ?
ਸਕੂਲ ਦੇ ਬੱਚਿਆਂ ਦੀ ਵੈਨਾਂ ਆਉਂਦੀਆਂ ਰਾਜਸਥਾਨ ਤੋਂ Punjab ਨੂੰ, ਜਿਹੜੇ ਗੰਗਾਨਗਰ ਪੜ੍ਹਦੇ ਆ, ਉਹ ਹੁਣ ਇਸ ਟਾਈਮ ਪੈਦਲ ਆਣਗੇ ਤਿੰਨ ਸਵਾ ਤਿੰਨ ਵਜੇ, ਉਧਰ ਲਾਹ ਦੇਣਗੇ ਉਹ ਬੱਚਿਆਂ ਨੂੰ, ਡਰਾਈਵਰ ਛੱਡਣ ਵਾਸਤੇ ਅੱਗੇ ਜਾਏਗਾ ਪੈਦਲ।
ਅੱਛਾ। ਹੂੰ। ਅੱਛਾ। ਅੱਛਾ।
ਇੰਨੇ ਤੰਗ ਹੈ ਬੱਚੇ ਵੀ ਪੜ੍ਹਾਈ ਤੋਂ ਵੀ, ਪੜ੍ਹਾਈ ਵੀ ਰੁਕ ਰਹੀ।
ਅਸੀਂ ਅਬੋਹਰੋਂ ਆਏ ਹਾਂ, ਗੰਗਾ ਨਗਰ, ਹੁਣ ਵਾਪਸ ਜਾ ਰਹੇ ਹਾਂ ਜੀ, ਦਵਾਈ ਲੈਣ ਆਏ ਸੀ।
ਠੀਕ ਹੈ ਜੀ।
ਹਾਂਜੀ।
ਕਿੰਨੀ ਕੁ, ਅਹ, ਜਿਹੜਾ ਅੱਗੇ ਟ੍ਰੈਫਿਕ ਲੱਗਿਆ ਹੋਇਆ, ਉਹਦੀ ਤੁਹਾਨੂੰ ਕੀ ਹੈਗੀ ਕੋਈ ਪ੍ਰੋਬਲਮ?
ਹਾਂਜੀ। ਹਾਂਜੀ, ਉਹ ਦੋ ਢਾਈ ਕਿਲੋਮੀਟਰ ਤੁਰ ਕੇ ਆਉਣਾ ਪੈਂਦਾ ਜੀ ਪਿੱਛੋਂ ਦੀ, ਅਤੇ ਉਹ ਟੈਂਪੂ 'ਤੇ ਆਏ ਹਾਂ ਜੀ, ਉੱਥੋਂ ਬਸ ਹੁਣ ਬੱਸ ਮਿਲੀ ਜੀ ਸਾਨੂੰ।
ਅੱਛਾ ਜੀ। ਫਿਰ ਟੈਂਪੂ ਟੱਪਣ ਦਿੰਦੇ ਜੀ?
ਹਾਂਜੀ, ਟੈਂਪੂ ਟੱਪਣ ਜੀ।
ਕੀ ਮੁਸ਼ਕਲ ਆ ਜੀ ਤੁਹਾਨੂੰ?
ਕੁਛ ਨਹੀਂ, ਜਾਣਾ ਸੀਗਾ, ਅਬੋਹਰ ਤੋਂ ਚੱਲ ਕੇ ਆਏ ਸੀ। ਬੱਸ ਡਰਾਈਵਰ ਆ ਜੀ ਮੈਂ Punjab ਰੋਡਵੇਜ਼ ਫਿਰੋਜ਼ਪੁਰ ਡਿਪੂ ਦਾ। ਤੇ ਸਾਧੂ ਵਾਲਾ ਬਾਰਡਰ ਬਿਲਕੁਲ ਸੀਲ ਕੀਤਾ ਹੋਇਆ, ਬੰਦ ਕੀਤਾ ਹੋਇਆ, ਅੱਗੇ ਜਾਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਸਵਾਰੀਆਂ ਇੱਥੇ ਉਤਾਰ ਕੇ ਬੱਸ ਇੱਥੇ ਹੀ ਰੋਕੀ, ਹੁਣ ਇੱਥੋਂ ਵਾਪਸ ਜਾਵਾਂਗੇ ਜੀ ਅਬੋਹਰ ਨੂੰ।
ਕਿੰਨੀ ਦੇਰ ਹੋ ਗਈ ਗੱਡੀ ਰੁਕੀ ਨੂੰ?
ਘੰਟਾ ਹੋ ਗਿਆ ਜੀ, ਇੱਕ ਘੰਟਾ ਹੋ ਗਿਆ ਇੱਥੇ ਖੜ੍ਹਿਆਂ ਨੂੰ ਜੀ।
ਅੱਛਾ ਜੀ।
S M Z news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।